ਬਾਈ ਜੀ, ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ।
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ, ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ। ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ। ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ। ਮੈਂ ਕਿਵੇਂ ਨਾ ਕਿਵੇਂ ਬਚ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਉਸ ਸਮੇਂ ਸਕੂਲ ਲੱਗਿਆ ਹੋਇਆ ਸੀ?
ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ 27 ਬੱਚੇ।
27 ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਤੇ ਬਿਆਨ ਤੁਸੀਂ ਸਾਦਿਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦੇ ਦਿੱਤਾ।
ਤੁਹਾਡੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਸਕੂਲ ਦੇ ਵਿੱਚ ਅਮਨਦੀਪ ਸਿੰਘ ਟੀਚਰ ਨੇ, ਉਹਨਾਂ ਦਾ ਕੋਈ ਪਰਿਵਾਰਕ ਝਗੜਾ ਸੀ ਕਿਸੇ ਬੰਦੇ ਦੇ ਨਾਲ। ਉਸ ਬੰਦੇ ਨੇ ਉਹਨਾਂ ਦੇ ਪ੍ਰੈਮਿਸਿਸ ਦੇ ਵਿੱਚ ਆ ਕੇ ਸਕੂਲ ਦੇ ਉਹਨਾਂ ਤੇ ਦੋ ਗੋਲੀਆਂ ਚਲਾਈਆਂ, ਜਿਹਦੇ ਵਿੱਚੋਂ ਬਾਲ-ਬਾਲ ਬਚ ਗਏ। ਅਸੀਂ 135 ਨੰਬਰ FIR ਦਰਜ ਕੀਤੀ ਹੈ ਜੀ, ਅੰਡਰ ਸੈਕਸ਼ਨ 307 ਤੇ 25 27 54 ਆਰਮਜ਼ ਐਕਟ ਦੀ, ਤੇ ਪਰਚਾ ਦਰਜ ਕਰਤਾ ਹੈ ਜੀ। ਦੋਸ਼ੀਆਂ ਨੂੰ ਫੜਨ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਮੇਨ ਮਾਮਲਾ ਸਰ ਕੀ ਨਿਕਲ ਕੇ ਸਾਹਮਣੇ ਆ ਰਿਹਾ?
ਹਾਲੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜੀ ਇਹ। ਕੋਈ ਇਹਨਾਂ ਦਾ ਪਰਿਵਾਰਕ ਮਤਭੇਦ ਹੈ। ਜਿਹਦੇ ਤੇ ਗੋਲੀ ਚਲਾਈ ਗਈ ਹੈ ਮਾਸਟਰ ਅਮਨਦੀਪ, ਇਹ ਤੇ ਹਰਪ੍ਰੀਤ ਦੋਨੋਂ ਰਿਸ਼ਤੇਦਾਰ ਨੇ। ਅਮਨਦੀਪ ਦੀ ਜਿਹੜੀ ਵਾਈਫ ਹੈ, ਉਹਦੇ ਵੱਲੋਂ ਕਰੀਬੀ ਰਿਸ਼ਤੇਦਾਰ ਨੇ ਜੀ ਇਹ।
ਤੇ ਸਰ, ਉਦੋਂ ਸਕੂਲ ਲੱਗਾ ਪਿਆ ਸੀਗਾ ਜਦੋਂ ਇਹ ਫਾਇਰਿੰਗ ਹੋਈ ਹੈ? ਬੱਚੇ ਸੀਗੇ ਸਕੂਲ?
ਜੀ, ਹੈਗੇ ਸੀ, ਬੱਚੇ ਹੈਗੇ ਸੀ ਜੀ।
ਸਰ, ਸਕੂਲ ਦੇ ਵਿੱਚ ਜਾ ਕੇ ਕਿਉਂ ਗੋਲੀ ਚਲਾਉਣੀ ਪੈ ਗਈ? ਕੀ ਕਾਰਨ ਹੈ? ਉੱਥੇ ਕੋਈ ਹੋਰ ਕੋਈ, ਉਹਨੇ ਕਿਹਾ ਜਾ ਰਿਹਾ ਕਿ ਲੜਕੀ ਵੀ ਸੀਗੀ, ਉਹਨਾਂ ਦੀ ਧੀ ਸੀ ਜਿਹੜੇ ਪਰਿਵਾਰ ਦੀ, ਇੱਥੇ ਹੈ ਕੋਈ ਇਹ ਗੱਲ?
ਹਾਂ, ਉਹਨਾਂ ਦਾ ਕੁਝ ਪਰਿਵਾਰਕ ਮਤਭੇਦ ਹੈ ਕੁਝ, ਜਿਹਦੇ ਵਿੱਚ ਸ਼ਾਇਦ ਇੱਕ ਲੜਕੀ ਦੀ ਵੀ ਭੂਮਿਕਾ ਹੈ, ਜਿਹਦੀ ਅਸੀਂ ਜਾਂਚ ਕਰ ਰਹੇ ਹਾਂ।
ਠੀਕ।